ਕਾਰਤਿਕ ਨਾਮ ਦਾ ਇੱਕ ਮੁੰਡਾ ਸੀਗਾ ਜੀ ਜਿਹੜਾ ਸ਼ਾਮ ਦੇ ਟਾਈਮ ਆਪਣੇ ਦੋਸਤ ਨਾਲ ਐਕਟੀਵਾ ਤੇ ਜਾ ਰਿਹਾ ਸੀਗਾ ਉਹਨੂੰ ਘੇਰ ਕੇ ਗੋਲੀਆਂ ਮਾਰੀਆਂ ਗਈਆਂ ਸੀਗੀਆਂ ਤੇ ਉਦੀ ਮੌਕੇ ਤੇ ਡੈਥ ਹੋ ਗਈ ਸੀ ਜਿਹੜਾ ਦਾ ਦੋਸਤ ਸੀਗਾ ਉਹਨੂੰ ਵੀ ਗੋਲੀਆਂ ਲੱਗੀਆਂ ਸੀਗੀਆਂ ਜਿਹਦੇ ਨਾਲ ਆਊਟ ਆਫ ਡੇਂਜਰ ਡਿਸਚਾਰਜ ਹੋ ਗਿਆ ਪਹਿਲਾਂ ਤੇ ਹਰਕਤ ਚ ਆਂਦੇ ਹੋਏ ਲੋਕਲ ਪੁਲਿਸ ਇਨਵੈਸਟੀਗੇਸ਼ਨ ਚਲਦੀ ਸਭ ਤੋਂ ਪਹਿਲਾਂ ਤਾਂ ਆਇਡੈਂਟੀਫਾਈ ਕੀਤਾ ਗਿਆ ਇੱਕ ਬ੍ਰਾਈਟ ਸੀਰੀ ਆਇਡੈਂਟੀਫਾਈ ਕੀਤਾ ਗਿਆ ਕਿ ਕੌਣ ਕੌਣ ਬੋਸ਼ੀ ਸੀਗੇ ਜਿਨ੍ਹਾਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਇਨਵੈਸਟੀਗੇਸ਼ਨ ਅੱਗੇ ਵਧੀ ਇੱਕ ਦਾ ਦੋ ਮੋਟਰਸਾਈਕਲ ਹੋ ਗਏ ਦੋ ਦੇ ਤਿੰਨ ਮੋਟਰਸਾਈਕਲ ਹੋ ਗਏ ਤਿੰਨ ਮੋਟਰਸ ਤਿੰਨ ਟੂ व्हीਲਰਸ ਚ ਅੱਠ ਲੋਗ ਆਏ ਸੀਗੇ ਜੀ ਤੇ ਉਹ ਸਾਰੇ ਆਇਡੈਂਟੀਫਾਈ ਹੋ ਗਏ ਉਹ ਲੋ ਸਾਰੇ ਲੋਹਾਰਾਂ ਦੇ ਰਹਿਣ ਵਾਲੇ ਐ ਜਿਹੜਾ ਮ੍ਰਿਤਕ ਸੀਗਾ ਜਿਹਦੀ ਡੈਥ ਹੋਈ ਸੀਗੀ ਗੁਲੀਆਂ ਨਾਲ ਉਹਨਾਂ ਦੇ ਜਾਣਕਾਰ ਸੀਗੇ ਇਹਨਾਂ ਦੀ ਆਪਸ 'ਚ ਕਾਫੀ ਟਾਈਮ ਤੋਂ ਤੂ-ਤੂ ਮਾਮਲਾ ਚੱਲ ਰਹੀ ਸੀਗੀ ਜਿਹੜਾ ਮ੍ਰਿਤਕ ਸੀਗਾ ਹੀ ਵਾਸ ਵੈਰੀ ਐਕਟਿਵ ਔਨ ਸੋਸ਼ਲ ਮੀਡੀਆ ਇੰਸਟਾਗ੍ਰam ਇਨਫਲੂਐਂਸਰ ਸੀਗਾ ਤੇ ਇੰਸਟਾਗ੍ਰam ਤੇ ਵੀ ਇੱਕ ਦੂਜੇ ਨੂੰ ਗਾਲਾਂ ਕੱਢਦੇ ਸੀਗੇ ਭਲਾ ਚੰਗਾ ਬੋਲਦੇ ਸੀਗੇ ਫੋਨ ਤੇ ਵੀ ਜਦ ਵੀ ਇੱਕ ਦੂਜੇ ਨਾਲ ਗੱਲ ਕਰਨੀ ਗਰੁੱਪ ਨੇ ਦੂਜੇ ਨਾਲ ਕਰਨੀ ਤੇ ਗਾਲੀ ਗਲੋਸ਼ ਹੁੰਦਾ ਸੀ ਫਾਈਨਲੀ ਇਨਾਂ ਨੇ ਇਹ ਪਲਾਨ ਬਣਾ ਕੇ ਉਹਨੂੰ ਮਰੰਦਾ ਮਰੰਦਾ ਪਲਾਨ ਬਣਾਇਆ ਨਾਓ ਤਿੰਨ ਬੰਦੇ ਗ੍ਰਫਤਾਰ ਹੋਏ ਦੀ ਸਾਹਿਲ ਨਾਦਰ ਵਿਅਕਤੀ ਹੈ 24 ਸਾਲ ਉਮਰੇ ਦੀ ਲੋਹਾਨੇਦਾਰਨ ਵਾਲਾ ਇਹ ਉਹਨਾਂ ਸਾਨ ਹੈ ਜਿਨੇ ਇਨਫੋਰਮੇਸ਼ਨ ਦਿੱਤੀ ਜਿਨ੍ਹਾਂ ਨੇ ਮਾਰਿਆ ਉਹਨੂੰ ਕਿ ਦੀਏ ਫਲਾਨੀ ਫਲਾਨੀ ਜਗਾਤੇ ਇਹ ਖੜਾ ਹੈ ਕਰਤਿਕ ਉਸ ਤੋਂ ਬਾਅਦ विद द टेक्निकल हेल्प टीम्स फॉर्म ਕੀਤੀ ਗਿਆ پنج سٹیٹ اے بندے جا کے رکے تے 18 19 دن بعد انہاں نو حضور صاحب نندےڑ توں ارسٹ کر لیا گیا دو اے مین بندے سی جی ایک دا نام سیم ہے دوسرے دا نام گوتم ہے 25 سال دے قریب نا دی عمر ہے سیم جیڑا سی گا او اے دا دوست ہی سی گا جیڑا ਆਵਾ ਕਾਰਤਿਕ ਜਿਹੜਾ ਮਰਨ ਵਾਲਾ ਹੁਣ ਤੱਕ ਨਦੀ ਪੋਜੀਸ਼ਨ ਤੋਂ 32 ਬੋਰ ਦਾ ਇੱਕ ਪਿਸਟਲ ਅਲੋਂਗ ਵਿਦ ਰਾਉਂਡ ਰਿਕਵਰ ਹੋਇਆ ਤੇ ਇੱਕ ਕੰਟਰੀ ਮੇਡ ਵੈਪਨ ਰਿਕਵਰ ਹੋਇਆ 12 ਬੋਰ ਦਾ ਹੁਣ ਜਿਹੜਾ ਵੈਪਨ ਰਿਕਵਰ ਹੋਏ ਇਹਦੀ ਫੋਰੈਂਸਿਕ ਜਾਂਚ ਹੋਗੀ ਜੀ ਜਿਹੜੀ ਬੁਲੇਟਸ ਬੋਡੀ ਤੋਂ ਨਿਕਲੀਆਂ ਉਹ ਜਾਂਚ ਕਰਵਾਇੰਗੇ ਤੇ ਬਾਕੀ ਜਿਹੜੇ 4-5 ਰਹਿ ਗਏ ਹਨ ਜਿਹੜੇ ਇਹਨਾਂ ਦੇ ਨਾਲ ਸੀ ਉਨਾ ਨੂੰ ਵੀ ਜਲਦੀ ਪਹੁੰਚ ਲਿਆ ਜਾਏ ਜੇਕਰ ਤੁਸੀਂ ਦੇਸ਼ ਵਿਦੇਸ਼ਾ ਵਿੱਚ ਬੈਠੇ ਜੀ ਕਿ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 6047238027